ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ। ਖਾਸ ਕਰਕੇ ਸਾਬਕਾ ਫੌਜੀ ਵੀਰ ਜਿਹੜੇ ਫੌਜ ਦੇ ਵਿੱਚੋਂ ਰਿਟਾਇਰ ਆ ਗਏ ਨੇ, ਪੈਨਸ਼ਨ ਆ ਗਏ ਨੇ, ਸੋ ਉਹਨਾਂ ਨੂੰ ਪੈਨਸ਼ਨ ਆਉਣ ਤੋਂ ਬਾਅਦ ਨੌਕਰੀ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਵਾਸਤੇ ਉਹ ਆਪਣੇ ਤੌਰ ਤੇ ਬੜੇ ਯਤਨ ਕਰਦੇ ਨੇ। ਮੈਨੂੰ ਵੀ ਬੜੇ ਫੋਨ ਆਉਂਦੇ ਨੇ ਔਰ ਜ਼ਿਲ੍ਹਾ ਸੈਨਿਕ ਬੋਰਡ ਤੋਂ ਲੈ ਕਰਕੇ ਸਟੇਸ਼ਨ ਹੈੱਡਕੁਆਟਰ, ਵੈਟਰਨ ਸੈੱਲ ਜਾਂ ਡੀਪੀਡੀਓ ਜਾਂ ਪੈਸਕੋ ਦੇ ਥਰੂ ਕੋਸ਼ਿਸ਼ ਕਰਦੇ ਨੇ ਬਹੁਤ ਸਾਰੇ ਸਾਬਕਾ ਫੌਜੀ ਵੀਰ ਨੌਕਰੀ ਪ੍ਰਾਪਤ ਕਰਨ ਦੀ। ਸਾਬਕਾ ਫੌਜੀਆਂ ਨੂੰ ਪੂਰੇ ਪੰਜਾਬ ਦੇ ਵਿੱਚ ਨੌਕਰੀਆਂ ਦੇਣ ਦੇ ਲਈ ਜਿੱਥੇ ਅਲੱਗ-ਅਲੱਗ ਮਹਿਕਮੇ ਬਣੇ ਹੁੰਦੇ ਨੇ, ਜ਼ਿਲ੍ਹਾ ਵਾਈਜ਼ ਉਹਨਾਂ ਦੇ ਦਫ਼ਤਰ ਹੁੰਦੇ ਨੇ, ਉਸੇ ਤਰ੍ਹਾਂ ਦਾ ਇੱਕ ਮਹਿਕਮਾ ਹੈ Army Welfare and Placement Cell, ਜਿਹਨੂੰ AWHO ਕਹਿੰਦੇ ਨੇ। ਇਹ ਵੀ ਸਾਬਕਾ ਫੌਜੀਆਂ ਨੂੰ ਰੀਪਲੇਸਮੈਂਟ ਵਾਸਤੇ, ਉਹਨਾਂ ਨੂੰ ਨੌਕਰੀ ਦੇਣ ਵਾਸਤੇ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਬਹੁਤ ਵੱਡਾ ਯੋਗਦਾਨ ਇਹ ਜਿਹੜਾ ਮਹਿਕਮਾ ਨਿਭਾਉਂਦਾ ਹੈ। ਸੋ ਇਹਨਾਂ ਵੱਲੋਂ ਇੱਕ ਨੋਟੀਫਿਕੇਸ਼ਨ ਆਇਆ, ਪੂਰੇ ਪੰਜਾਬ ਦੇ ਵਿੱਚ ਸੈਂਕੜੇ ਦੀ ਗਿਣਤੀ ਵਿੱਚ ਸਾਬਕਾ ਫੌਜੀਆਂ ਵਾਸਤੇ ਨਵੀਆਂ ਪੋਸਟਾਂ ਕੱਢੀਆਂ ਗਈਆਂ ਨੇ ਔਰ ਉਹ ਸਿਰਫ ਤੋਂ ਸਿਰਫ ਸਾਬਕਾ ਫੌਜੀਆਂ ਵਾਸਤੇ ਨੇ, ਨਾ ਕਿ ਉਹਨਾਂ ਦੇ ਬੱਚਿਆਂ ਜਾਂ ਡਿਪੈਂਡੈਂਟ ਵਾਸਤੇ ਨੇ। ਸੋ ਇਹਦੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਕਿਹੜੀ ਨੌਕਰੀ ਹੈ, ਉਹਦੇ ਵਿੱਚ ਕਿੰਨੀ ਤਨਖਾਹ ਹੈ, ਕਿੱਥੇ ਤੁਹਾਡੀ ਜੌਬ ਦੀ ਲੋਕੇਸ਼ਨ ਰਹੇਗੀ, ਕੀ ਤੁਹਾਡੀ ਉਹਦੇ ਵਿੱਚ ਯੋਗਤਾ ਰਹੇਗੀ, ਕਿੰਨੀ ਤੁਹਾਡੀ ਉਹਦੇ ਵਿੱਚ ਏਜ ਰਹੇਗੀ ਔਰ ਉਹ ਜੌਬ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੈ ਜਾਂ ਪੰਜਾਬ ਤੋਂ ਬਾਹਰ ਹੈ। ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਆਪ ਵੀ ਸੁਣਿਓ। ਜੇਕਰ ਤੁਹਾਨੂੰ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਹੋ ਸਕਦਾ ਤੁਸੀਂ ਨੌਕਰੀ ਕਰਦੇ ਹੋਵੋ ਪਹਿਲਾਂ ਤੋਂ ਜਾਂ ਤੁਹਾਨੂੰ ਜ਼ਰੂਰਤ ਨਾ ਹੋਵੇ, ਕਿਸੇ ਹੋਰ ਲੋੜਵੰਦ ਵੀਰ ਨੂੰ ਨੌਕਰੀ ਦੀ ਜ਼ਰੂਰਤ ਹੋਵੇ ਤੇ ਉਹਨੂੰ ਇਸ ਜਾਣਕਾਰੀ ਦੇ ਨਾਲ ਮਦਦ ਮਿਲ ਸਕੇ, ਉਹਦਾ ਭਲਾ ਹੋ ਸਕੇ। ਸੋ ਜਾਣਕਾਰੀ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਕਿ Army Welfare and Placement Cell AWPO Jalandhar ਵੱਲੋਂ ਇੱਕ ਵਿਸ਼ਾਲ ਰੁਜ਼ਗਾਰ ਮੇਲਾ ਲਗਾਇਆ ਜਾ ਰਿਹਾ, ਜੌਬ ਸੈਮੀਨਾਰ, ਸਪੈਸ਼ਲੀ exservicemen ਜਿਹੜੇ ਆਰਮੀ ਚ ਰਿਟਾਇਰ ਆਏ ਨੇ। ਇਹ ਗੱਲ ਜ਼ਰੂਰ ਧਿਆਨ ਵਿੱਚ ਰੱਖਿਓ ਕਿ BSF, CRPF ਜਾਂ ਹੋਰ ਮਹਿਕਮਿਆਂ ਦੇ ਵਿੱਚੋਂ ਰਿਟਾਇਰ ਹੋਣ ਵਾਲੇ ਸਾਬਕਾ ਸੈਨਿਕ ਵੀਰਾਂ ਨੂੰ ਇੱਥੇ ਨਹੀਂ ਸੱਦਾ ਦਿੱਤਾ ਗਿਆ। ਸਿਰਫ ਇੰਡੀਅਨ ਆਰਮੀ, ਭਾਰਤੀ ਸੈਨਾ ਦੇ ਵਿੱਚੋਂ ਜਿਹੜੇ ਰਿਟਾਇਰ ਹੋਏ ਨੇ ਸਾਬਕਾ ਫੌਜੀ ਵੀਰ, ਉਹਨਾਂ ਵਾਸਤੇ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਨੌਕਰੀਆਂ ਜਿਹੜੀਆਂ ਉੱਥੇ ਕੰਪਨੀਆਂ ਵੱਲੋਂ ਆਫਰ ਕੀਤੀਆਂ ਜਾਣਗੀਆਂ, ਉਹਦੇ ਵਿੱਚ ਕਿੰਨੀ ਤੁਹਾਡੀ ਤਨਖਾਹ ਰਹੇਗੀ। ਸੋ ਪਹਿਲੀ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ ਕਿ ਰਿਲਾਇੰਸ ਇੰਡਸਟਰੀ ਦੇ ਵੱਲੋਂ ਜਾਮਨਗਰ ਗੁਜਰਾਤ ਦੇ ਵਿੱਚ ਜਿਹੜੀਆਂ ਸਿਕਿਉਰਿਟੀ ਗਾਰਡ, ਸਿਕਿਉਰਿਟੀ ਸੁਪਰਵਾਈਜ਼ਰ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਯੋਗਤਾ ਮੈਟ੍ਰਿਕ ਪਾਸ ਹੈ ਔਰ ਉਮਰ ਤੁਹਾਡੀ 47 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਤੁਹਾਡਾ ਜਿਹੜਾ ਕਰੈਕਟਰ ਹੈ ਡਿਸਚਾਰਜ ਬੁੱਕ ਦੇ ਵਿੱਚ, ਉਹ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ ਔਰ ਸਿਪਾਹੀ ਤੋਂ ਲੈ ਕੇ ਹੌਲਦਾਰ ਤੱਕ ਇਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਪੈਨਸ਼ਨ ਆਇਆਂ ਨੂੰ 5 ਸਾਲ ਤੋਂ ਵੱਧ ਨਹੀਂ ਹੋਣੇ ਚਾਹੀਦੇ, ਇਹ ਜ਼ਰੂਰ ਯਾਦ ਰੱਖਿਓ ਕੰਡੀਸ਼ਨ। ਔਰ ਤਨਖਾਹ ਜਿਹੜੀ ਤੁਹਾਡੀ 40,000 ਰੁਪਏ ਹੈ। ਤੁਹਾਨੂੰ ਜਿਹੜੀ ਰਿਹਾਇਸ਼ ਹੈ ਉਹ ਮੁਫਤ ਦਿੱਤੀ ਜਾਊਗੀ ਔਰ ਜਿਹੜਾ ਭੋਜਨ ਹੈ, ਜਿਹੜਾ ਖਾਣਾ ਹੈ, ਉਹਦੇ ਵਿੱਚ ਸਬਸਿਡੀ ਤੁਹਾਨੂੰ ਦਿੱਤੀ ਜਾਊਗੀ, ਰਿਆਇਤ ਦਿੱਤੀ ਜਾਊਗੀ। ਨੰਬਰ 2 ਤੇ ਹੈ ਪੈਸਕੋ ਦੇ ਵੱਲੋਂ ਜਲੰਧਰ ਦੇ ਵਿੱਚ ਪੋਸਟਾਂ ਨੇ ਔਰ ਕਪੂਰਥਲਾ ਦੇ ਵਿੱਚ ਨੇ। ਇਹ ਜੇਸੀਓ, ਓਆਰ ਦੋਨਾਂ ਦੇ ਲਈ ਨੇ। 55 ਸਾਲ ਤੋਂ ਉਮਰ ਘੱਟ ਚਾਹੀਦੀ ਹੈ। 8 ਘੰਟੇ ਦੀ ਡਿਊਟੀ ਰਹੇਗੀ, ਸਿਕਿਉਰਿਟੀ ਦੀ ਜੌਬ ਹੈ। ਤਨਖਾਹ ਇਹਦੇ ਵਿੱਚ 17,500 ਰੁਪਏ ਤੁਹਾਡੀ ਰਹਿਣ ਵਾਲੀ ਹੈ। ਇਹਦੇ ਤੋਂ ਇਲਾਵਾ ਕੇਨਰਾ HSBC life insurance company ਵੱਲੋਂ ਪੂਰੇ ਪੰਜਾਬ ਦੇ ਵਿੱਚੋਂ ਸਾਬਕਾ ਫੌਜੀਆਂ ਦੀ ਭਰਤੀ ਕੀਤੀ ਜਾ ਰਹੀ ਹੈ ਔਰ ਤੁਹਾਡੀ ਜਿਹੜੀ ਜੌਬ ਦੀ ਲੋਕੇਸ਼ਨ ਹੈ, ਉਹ ਵੀ ਤੁਹਾਡੇ ਸ਼ਹਿਰ ਦੇ ਵਿੱਚ ਹੀ ਰਹੇਗੀ। ਸੋ ਇਹਦੇ ਵਿੱਚ ਤਨਖਾਹ ਜਿਹੜੀ 27,000 ਰੁਪਏ ਤੋਂ ਸਟਾਰਟ ਹੈ ਤੁਹਾਡੀ। ਉਸ ਤੋਂ ਅਗਲੀ ਕੰਪਨੀ ਹੈ ਪਰਮ ਜੀਵਨ ਬੀਮਾ ਕੰਪਨੀ। ਇਹ ਵੀ ਪੂਰੇ ਪੰਜਾਬ ਦੇ ਵਿੱਚ ਹੈ। ਸੋ ਇਹਦੇ ਵਿੱਚ 15,000 ਰੁਪਏ ਜਿਹੜਾ ਤੁਹਾਡਾ ਉਹਦੇ ਵਿੱਚ ਰਹਿਣ ਵਾਲੀ ਸੈਲਰੀ, ਤੁਹਾਡੀ ਤਨਖਾਹ ਰਹਿਣ ਵਾਲੀ ਹੈ, ਕਿਉਂਕਿ ਨਵੀਂ ਕੰਪਨੀ ਜਿਹੜੀ ਆਪਣਾ ਕੰਮ ਸਟਾਰਟ ਕਰ ਰਹੀ ਹੈ। ਇਸ ਤੋਂ ਇਲਾਵਾ ਪ੍ਰਾਇਮੈਰਿਕਾ ਲਾਈਫ ਇੰਸ਼ੋਰੈਂਸ ਕੰਪਨੀ ਹੈ, ਜਿਹਦਾ ਜ਼ਿਆਦਾ ਕੰਮ ਡਿਫੈਂਸ ਸੈਕਟਰ ਦੇ ਵਿੱਚ ਹੈ। ਤੁਹਾਡੇ ਸ਼ਹਿਰ ਦੇ ਵਿੱਚ ਹੀ ਤੁਹਾਨੂੰ ਜੌਬ ਦਿੱਤੀ ਜਾਏਗੀ ਔਰ ਜਲੰਧਰ ਦੇ ਵਿੱਚ ਹੀ ਇਹਦੀਆਂ 10 ਪਰਮਾਨੈਂਟ ਵੈਕੈਂਸੀਆਂ ਨੇ। 8 ਘੰਟੇ ਡਿਊਟੀ ਹੈ, ਤਨਖਾਹ ਤੁਹਾਡੀ 15,000 ਰੁਪਏ ਜਿਹੜੀ ਰਹਿਣ ਵਾਲੀ ਹੈ। ਇਹਦੇ ਤੋਂ ਇਲਾਵਾ ਗੁਜਰਾਤ ਰੇਲਵੇ ਵੱਲੋਂ ਗੇਟਮੈਨ ਦੀਆਂ ਜਿਹੜੀਆਂ ਪੋਸਟਾਂ ਨੇ, ਜੌਬ ਦੀ ਲੋਕੇਸ਼ਨ ਹੈ ਅਹਿਮਦਾਬਾਦ, ਭਾਵਨਗਰ, ਰਾਜਕੋਟ ਡਿਵੀਜ਼ਨ ਦੇ ਵਿੱਚ ਰਹਿਣ ਵਾਲੀ ਹੈ। ਤੁਹਾਡੀ ਕੁਆਲੀਫਿਕੇਸ਼ਨ 10ਵੀਂ ਪਾਸ ਹੋਣੇ ਚਾਹੀਦੇ ਹੋ ਔਰ ਕੈਟਾਗਰੀ ਸ਼ੇਪ 1 ਹੋਣੀ ਚਾਹੀਦੀ ਹੈ। ਉਮਰ ਤੁਹਾਡੀ 54 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਸਿਪਾਹੀ ਤੋਂ ਹੌਲਦਾਰ ਤੱਕ ਅਪਲਾਈ ਕਰ ਸਕਦੇ ਨੇ। 35,000 ਰੁਪਏ ਤੁਹਾਡੀ ਤਨਖਾਹ ਰਹਿਣ ਵਾਲੀ ਹੈ। ਇਹਦੇ ਤੋਂ ਇਲਾਵਾ ਜਲੰਧਰ ਦੇ ਵਿੱਚ ਦੋ ਬਹੁਤ ਵੱਡੇ ਹਸਪੀਟਲ ਨੇ, ਉਹਨਾਂ ਦੇ ਵਿੱਚ 30 ਵੈਕੈਂਸੀਆਂ ਨੇ ਸਿਕਿਉਰਿਟੀ ਗਾਰਡ ਦੀਆਂ, ਤਨਖਾਹ 22,000 ਰੁਪਏ ਮਹੀਨਾ ਹੈ ਔਰ ਪੀਐਸਓ ਦੀ ਵੈਕੈਂਸੀਆਂ ਨੇ, ਇਹਦੇ ਵਿੱਚ 35,000 ਰੁਪਏ ਮਹੀਨਾ ਤਨਖਾਹ ਹੈ ਤੁਹਾਡੀ। ਔਰ ਟਰਾਂਸਪੋਰਟ ਪ੍ਰਬੰਧਕ, ਜਿਵੇਂ ਫੌਜ ਦੇ ਵਿੱਚ ਐਮਟੀ ਹੌਲਦਾਰ, ਐਮਟੀ ਜੇਸੀ ਹੁੰਦੇ ਨੇ, ਉਸ ਤਰ੍ਹਾਂ ਜਿਹੜੀ ਇਹਦੇ ਵਿੱਚ 28 ਤੋਂ 32,000 ਰੁਪਏ ਤੁਹਾਡੀ ਤਨਖਾਹ ਰਹਿਣ ਵਾਲੀ ਹੈ। ਸੋ ਇਹਦੇ ਤੋਂ ਇਲਾਵਾ ਫਿਓਮ ਇੰਡਸਟਰੀ ਹੈ ਸੋਨੀਪਤ ਦੇ ਵਿੱਚ, ਪੀਐਸਓ ਦੀਆਂ ਭਰਤੀਆਂ ਨੇ, 40,000 ਤੋਂ 45,000 ਤੱਕ ਤਨਖਾਹ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਤੋਂ ਇਲਾਵਾ ਜਲੰਧਰ ਦੇ ਵਿੱਚ floor manager, supervisor, store incharge, cashier, security guard, security supervisor, ਇਹ ਸਾਰੀਆਂ ਜਿਹੜੀਆਂ ਪੋਸਟਾਂ ਨੇ, ਇਹਦੀ ਤਨਖਾਹ 20 ਤੋਂ 22,000 ਰੁਪਏ ਹੈ। ਇਹ ਵੀ ਤੁਹਾਡੀ ਜਿਹੜੀ ਇੰਟਰਵਿਊ ਹੈ। ਇਹ ਸਾਰੀਆਂ ਜਿੰਨੀਆਂ ਵੀ ਪੋਸਟਾਂ ਨੇ, ਸਿਰਫ ਇੰਟਰਵਿਊ ਬੇਸ ਤੇ ਨੇ। ਇਹਦੇ ਵਿੱਚ ਤੁਹਾਡਾ ਕੋਈ ਐਗਜ਼ਾਮ ਨਹੀਂ ਹੋਣਾ, ਕੋਈ ਤੁਸੀਂ ਫੀਸ ਨਹੀਂ ਪੇ ਕਰਨੀ ਔਰ ਕਿਤੇ ਵੀ ਤੁਸੀਂ ਅਪਲਾਈ ਨਹੀਂ ਕਰਨਾ। ਸੋ ਇਹਦੇ ਵਾਸਤੇ ਕਰਨਾ ਕੀ ਹੈ, ਤੁਸੀਂ ਨੋਟ ਕਰ ਲਓ, ਯਾਦ ਕਰ ਲਓ। ਇਹਦੇ ਵਾਸਤੇ ਤੁਸੀਂ 7 ਮਾਰਚ 2025 ਨੂੰ 9:30 ਵਜੇ ਆਪਣੇ ਕੁਆਲੀਫਿਕੇਸ਼ਨ ਦੇ ਸਾਰੇ ਡਾਕੂਮੈਂਟ, ਐਕਸਪੀਰੀਅੰਸ ਦੇ ਡਾਕੂਮੈਂਟ ਔਰ ਤੁਹਾਡੇ ਰਿਟਾਇਰਮੈਂਟ ਦੇ ਡਾਕੂਮੈਂਟ, ਜਿਹਦੇ ਵਿੱਚ ਤੁਹਾਡਾ PPO, discharge book, exserviceman the I card, ਤੁਹਾਡਾ PAN card, Aadhaar card, passport size ਫੋਟੋਆਂ ਔਰ ਤੁਹਾਡਾ ਬੈਂਕ ਅਕਾਊਂਟ ਦਾ ਪ੍ਰੂਫ, ਉਹ ਕੈਂਸਲ ਚੈੱਕ ਲੈ ਲਓ ਜਾਂ ਪਾਸਬੁੱਕ ਲੈ ਲਓ, ਇਹ ਸਾਰੇ ਲੈ ਕਰਕੇ ਤੁਸੀਂ AWPO Jalandhar cantt ਦੇ ਵਿੱਚ ਰਿਪੋਰਟ ਕਰਨੀ ਹੈ 7 ਮਾਰਚ 2025 ਨੂੰ 9:30 ਵਜੇ। ਇਹ ਜ਼ਰੂਰ ਯਾਦ ਰੱਖ ਲਿਓ। ਔਰ ਜੇਕਰ ਤੁਸੀਂ ਇਹਦੇ ਸੰਬੰਧ ਵਿੱਚ ਕੋਈ ਹੋਰ ਡਿਟੇਲ ਵਿੱਚ ਜਾਣਕਾਰੀ ਚਾਹੁੰਦੇ ਹੋ, ਤਾਂ AWPO Jalandhar ਦੇ ਫੋਨ ਨੰਬਰ ਨੋਟ ਕਰ ਲਓ, ਆ ਤੁਹਾਡੀ ਸਕਰੀਨ ਤੇ ਆ ਰਹੇ ਨੇ। ਇਹਨਾਂ ਨੰਬਰਾਂ ਤੇ ਫੋਨ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਪਰ ਡਿਟੇਲ ਦੇ ਵਿੱਚ ਜਾਣਕਾਰੀ ਮੈਂ ਤੁਹਾਨੂੰ ਦੱਸ ਦਿੱਤੀ ਹੈ। ਤੁਸੀਂ ਜੇ ਕੋਈ ਕਿਸੇ ਵੀ ਤਰ੍ਹਾਂ ਦੇ ਜੌਬ ਕਰਨ ਦੇ ਇੱਛੁਕ ਹੋ, ਜੋ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ, ਸੋ ਇਹਨਾਂ ਦੇ ਵਾਸਤੇ ਇੰਟਰਵਿਊ ਦੇਣ ਦੇ ਲਈ ਤੁਸੀਂ ਜਿਹੜਾ 7 ਮਾਰਚ 2025 ਨੂੰ 9:30 ਵਜੇ AWPO Jalandhar ਦਫ਼ਤਰ ਵਿੱਚ ਪਹੁੰਚ ਜਾਣਾ ਹੈ। ਸੋ ਉਹਦੇ ਤੋਂ ਇਲਾਵਾ ਇੱਕ ਜ਼ਰੂਰੀ ਜਾਣਕਾਰੀ ਇਹ ਹੈ ਕਿ ਜਿਹੜਾ ਵੀ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ AWPO local ਦਫ਼ਤਰ ਪੈਂਦਾ, ਜਿਵੇਂ ਬਠਿੰਡੇ ਦੇ ਵਿੱਚ ਹੈ, ਸਾਡੇ ਬਠਿੰਡੇ AWPO veteran cell ਦੇ ਵਿੱਚ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਬਣਿਆ ਹੋਇਆ। ਸੋ ਜਿਹੜੇ ਬਠਿੰਡਾ ਔਰ ਮਾਨਸਾ ਇਲਾਕੇ ਦੇ ਵੀਰ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਨੌਕਰੀ ਕਰਨੀ ਚਾਹੁੰਦੇ ਨੇ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਤਾਂ ਉਹ 5 ਮਾਰਚ ਨੂੰ, ਮਾਫ ਕਰਨਾ ਜੀ, 5 ਮਾਰਚ ਨੂੰ 9:30 ਵਜੇ ਸਟੇਸ਼ਨ ਹੈੱਡਕੁਆਟਰ ਬਠਿੰਡਾ ਵਿਖੇ AWPO ਦਫ਼ਤਰ ਦੇ ਵਿੱਚ ਪਹੁੰਚ ਸਕਦੇ ਨੇ ਆਪਣੇ ਸਾਰੇ ਡਾਕੂਮੈਂਟ ਲੈ ਕੇ। ਤੁਹਾਡੀ ਇੱਥੇ ਹੀ ਇੰਟਰਵਿਊ ਹੋ ਜਾਏਗੀ। ਕਈ ਜਗ੍ਹਾ ਤੇ ਜੋ ਲੋਕੇਸ਼ਨ ਆ ਤੁਹਾਡੀ, ਇੱਥੋਂ ਤੁਹਾਨੂੰ ਭੇਜ ਦਿੱਤਾ ਜਾਏਗਾ, ਆਫਰ ਲੈਟਰ ਦਿੱਤਾ ਜਾਏਗਾ, ਮੂਵਮੈਂਟ ਆਰਡਰ। ਔਰ ਕਈਆਂ ਦੇ ਵਾਸਤੇ ਜਿਹੜੀਆਂ ਪੰਜਾਬ ਦੇ ਵਿੱਚ ਲੋਕਲ ਵੈਕੈਂਸੀਆਂ ਨੇ ਜਾਂ ਜਲੰਧਰ ਨੇੜੇ ਦੀਆਂ ਨੇ, ਉਹਦੇ ਵਾਸਤੇ ਤੁਹਾਨੂੰ ਜਲੰਧਰ ਭੇਜ ਦਿੱਤਾ ਜਾਏਗਾ। ਸੋ ਉਹ ਵੀਰ ਜਿਹੜੇ ਲੋਕਲ ਨੇ ਇੱਥੋਂ ਦੇ, ਇੱਥੇ ਰਿਪੋਰਟ ਕਰ ਸਕਦੇ ਨੇ। ਉਹਦੇ ਵਾਸਤੇ ਜੇਕਰ ਤੁਸੀਂ ਬਠਿੰਡਾ ਔਰ ਮਾਨਸਾ ਏਰੀਆ ਦੇ ਵੀਰਾਂ ਨੇ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ, ਆਪਣੀ ਇੰਟਰਵਿਊ ਦੇ ਸੰਬੰਧ ਵਿੱਚ ਕੋਈ ਜਾਣਕਾਰੀ ਲੈਣੀ ਹੈ, ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜੇ ਵੀ ਸਾਬਕਾ ਫੌਜੀ ਵੀਰ ਤੁਸੀਂ ਪੰਜਾਬ ਦੇ ਜਿਹੜੇ ਵੀ ਜ਼ਿਲ੍ਹੇ ਤੋਂ ਸੁਣ ਰਹੇ ਹੋ, ਤੁਹਾਡੇ ਜ਼ਿਲ੍ਹੇ ਦੇ ਵਿੱਚ ਜੋ AWPO ਦਫ਼ਤਰ ਬਣਿਆ ਹੁੰਦਾ ਹੈ ਸਟੇਸ਼ਨ ਹੈੱਡਕੁਆਟਰ ਵੈਟਰਨ ਸੈੱਲ ਦੇ ਅੰਦਰ, ਤੁਸੀਂ ਉੱਥੇ 5 ਮਾਰਚ ਨੂੰ ਪਹੁੰਚ ਕੇ ਵੀ ਡਿਟੇਲ ਵਿੱਚ ਇਹਦੀ ਜਾਣਕਾਰੀ ਵੀ ਲੈ ਸਕਦੇ ਹੋ। ਹੋ ਸਕਦਾ ਤੁਹਾਡੀ ਉੱਥੇ ਹੀ ਇੰਟਰਵਿਊ ਹੋ ਜਾਵੇ, ਤੁਹਾਨੂੰ ਜਲੰਧਰ ਨਾ ਵੀ ਜਾਣਾ ਪਵੇ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਵਿੱਚ। ਜਿਹੜੇ ਵੀਰ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਵੇਖ ਰਹੇ ਨੇ PUNJAB GYAN DARPAN ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਜਾਵੇ। ਪੂਰੀ ਜਾਣਕਾਰੀ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।